ਹਾਂਜੀ, ਲੋ ਵੀ ਹੁਣ ਆਪਾਂ ਚੱਲੇ ਆ, ਸਾਡੇ ਲੋਹੜੀ ਦੇ ਪ੍ਰੋਗਰਾਮ ਆ, ਉੱਥੇ ਦੀ ਸਾਨੂੰ ਤਿਆਰੀਆਂ ਅਸੀਂ ਕਰ ਲਈਆਂ ਆ। ਆਹ ਸਾਡੇ ਬੈਗ ਆ, ਸਾਰਾ ਕੁਝ ਹੀ ਰੈਡੀ ਆ।
ਬੈਗ ਇੱਕ ਸਾਡਾ ਬਾਹਰ।
ਇੱਕ ਬੈਗ ਅਜੇ ਬਾਹਰ ਆ।
ਇੱਕ, ਦੋ।
ਪ੍ਰੀਤ, ਇਹ ਸਾਰੇ ਬੈਗ ਟਕਾ ਗੱਡੀ ਦੇ ਵਿੱਚ। ਇਹ ਅਸੀਂ ਬੈਗ ਸਾਰੇ ਗੱਡੀ ਤੇ ਟਕਾ ਕੇ ਫਿਰ ਅਸੀਂ ਨਿਕਲ ਜਾਣਾ ਆ। ਹਾਂਜੀ ਮਾਮਾ ਜੀ, ਰੈਡੀ ਹੋ?
ਹਾਂਜੀ, ਰੈਡੀ ਰੈਡੀ।
ਲੋ ਮਾਮਾ ਸਾਡਾ ਰੈਡੀ ਹੋ ਗਿਆ। ਮਾਮਾ, ਚੱਲੀਏ ਫਿਰ?
ਹੋਰ ਚਲੋ।
ਲੋ ਵੀ ਮਾਮਾ ਜੀ ਰੈਡੀ ਹੈ।
ਆਪਾਂ ਘਰੇ ਜਾਣਾ।
ਕਿਹਦੇ ਘਰੇ ਜਾਣਾ ਆਪਾਂ? ਹੈਂ?
ਆਪਾਂ ਚੁੱਪ ਕਰ।
ਕਿਹਦੇ ਘਰੇ?
ਚੁੱਪ ਕਰ।
ਸੌਰਵ ਦੇ ਘਰੇ ਜਾਣਾ। ਕੀ ਕਰਨ ਜਾਣਾ ਉੱਥੇ?
ਬਾਨੂੰ ਛੱਡ ਜਾਣਾ।
ਕਿਹਨੂੰ ਛੱਡਣ ਜਾਣਾ? ਕੀ ਨਾਮ ਉਹਨਾਂ ਦਾ? ਮਾਮਾ ਜੀ ਨਹੀਂ ਕਿਹਾ ਉਹਨਾਂ ਦੇ ਤੋਂ?
ਮਾਮਾ ਨੂੰ ਛੱਡਣਾ ਨਾ, ਮਾਮਾ ਨੂੰ।
ਹੈਂ?
ਛੱਡ ਦੇਣਾ ਨਾ ਮਾਮਾ ਨੂੰ।
ਗਏ ਨਹੀਂ ਹੁੰਦਾ ਇੱਥੇ। ਆਹੋ, ਮਾਮਾ ਜੀ ਨੂੰ ਛੱਡਣ ਜਾਣਾ। ਸੋ ਗਾਈਸ, ਹੁਣ ਆਪਾਂ ਚੱਲੇ ਆ, ਸਾਡੇ ਘਰੇ ਲਾਈਟ ਚਲ ਗਈ ਆ। ਸੋ ਹੁਣ ਆਪਾਂ ਪਹਿਲਾਂ ਤਾਂ ਰੱਖਾਂਗੇ ਬੈਗ ਵਗੈਰਾ ਸਾਰੇ ਰੱਖ ਲਾਂਗੇ ਤੇ ਰਿੰਗ ਲਾਈਟ ਇੱਥੇ ਕੰਮ ਸੈੱਟ ਆ ਨਾ। ਇੱਕ ਮਿੰਟ। ਆਹ ਕੰਮ ਸੈੱਟ ਆ ਜੀ, ਆਹ ਕੰਮ ਸੈੱਟ ਆ।
ਕੰਮ ਸੈੱਟ ਆ ਵੀ, ਆਹ ਕੰਮ ਸੈੱਟ ਆ।
ਆਹ ਕੰਮ ਸੈੱਟ ਆ ਜੀ, ਆਹ ਕੰਮ ਸੈੱਟ ਆ। ਆਹ ਕੰਮ ਸੈੱਟ ਆ ਜੀ, ਆਹ ਕੰਮ ਸੈੱਟ ਆ।
ਹਾਏ ਬਿੱਕੂ ਫੋਨ।
ਹਾਏ ਬਿੱਕੂ। ਹਾਂਜੀ ਗਾਇਸ, ਲੋ ਵੀ ਆਪਾਂ ਹੋ ਗਏ ਰੈਡੀ।
ਆ ਸਾਡੇ ਹੱਥ 'ਚ ਆ।
ਆ ਗਈ, ਆ ਗਈ, ਮੇਰੀ ਜੇਬ 'ਚ ਪੈ ਗਿਆ।
Power bank.
ਮੈਂ ਦੱਸ ਤਾਂ ਸਹੀ ਪਾਗਲ। ਮੈਂ ਕਿਹਾ ਚਲੋ ਵੀ ਹੁਣ ਆਪਾਂ ਪਹਿਲਾਂ ਤਾਂ ਚਲੋ ਕੱਪੜੇ ਚੱਕੋ ਜਿਹੜੇ ਜਿਹੜੇ ਹੈਗੇ ਆ। ਮਾਮਾ ਜੀ, ਹੁਣ ਦਿਖਾਉਂਦਾ। ਮਾਮਾ ਜੀ, ਰੈਡੀ ਹੋ?
ਬਿਲਕੁਲ ਰੈਡੀ।
ਹੁਣ ਸਹੀ ਆ?
Ready ready.
ਚਲੋ ਵੀ ਹੁਣ ਆਪਾਂ ਰੈਡੀ ਹੋ ਗਏ ਸਾਰੇ ਜਾਣੇ, ਹੁਣ ਆਪਾਂ ਜਾਣਾ ਹੈ। ਓ ਮਨਵੀਰ, no please don't touch me. Okay, ਹਾਂਜੀ ਚਲੀਏ। ਮੰਮੀ, ਛੋਟਾ ਮੁੰਡਾ ਤਾਂ ਦਿਖਾ ਦਿਓ ਸਾਰਿਆਂ ਨੂੰ। ਆਹ ਦੇਖੋ, ਓਹੋ, ਆਹ ਦੇਖੋ ਜੀ, ਅੱਜ ਦੇਖ। ਹਾਂਜੀ, ਕਿਆ ਗੁੱਗੂ ਏ, ਕਿੰਨੇ ਮਾਇਆ ਤੈਨੂੰ ਪਾਪਾ ਦੇ ਬਿਨਾਂ ਬੋਲ
ਸਾਡੇ ਆਹ ਕੱਪੜੇ ਆ, ਠੀਕ ਆ, ਤੇ ਅੱਧੇ ਅਸੀਂ ਕੱਪੜੇ ਹਜੇ ਲੈਣੇ ਆ ਤੇ ਪ੍ਰੋਗਰਾਮ ਵਾਸਤੇ ਉਹਨਾਂ ਲਈ ਤੇ ਆਪਣੇ ਆ
ਲੋਹੜੀ ਦਾ ਪ੍ਰੋਗਰਾਮ ਗਾਇਸ ਕਰਨ ਵਾਸਤੇ ਥੋੜੇ ਜਿਹੇ ਲਾਉਣ ਵਾਸਤੇ ਅਸੀਂ ਕੱਪੜੇ ਬਾਈ ਕਰਨੇ ਆ। ਅਸੀਂ ਘਰੋਂ ਨਹੀਂ ਲਾਉਣੇ, ਅਸੀਂ ਮੁੱਲ ਲੈਣੇ ਆ। ਬਲੌਗ ਵੇਖਦੇ ਆ ਸਾਡਾ ਕਾਫੀ ਜਣੇ, ਸੋ ਆਪਾਂ ਮੁੱਲ ਕੱਪੜੇ ਲਵਾਂਗੇ ਬਾਈ ਕਰਕੇ, ਫਿਰ ਆਪਾਂ ਭੂਆ ਹੋਣਾਂ ਦੇ ਉੱਧਰ ਜੋ ਵੀ ਜਿੰਨਿਆਂ ਨੂੰ ਲਾ ਦੇਣੇ ਆ।
ਯੈਸ।
ਘਰ ਵਾਲਾ ਕੋਈ ਕੰਮ ਨਹੀਂ, ਬਾਹਰੋਂ ਲਵਾਂਗੇ।
ਉਹ ਘਰੇ ਬਣਦਾ ਸੀ, ਉਹ ਆਪਾਂ
ਘਰ ਵਾਲੇ ਕੱਪੜੇ ਪਤਾ ਕਿੱਦਾਂ ਲਾਉਣ ਵਾਲੇ ਨਹੀਂ ਹੁੰਦੇ ਹੈਗੇ ਉਹ। ਤੇ ਇੱਕ ਦੋ ਸਾਡੇ ਕੋਲ ਵਧੀਆ ਸੀਗੇ ਆਪਣੇ ਜਿਹੜੇ ਪਾ ਸਕਦੇ ਨੇ ਅਗਲੇ। ਸਾਨੂੰ ਡੀ ਚੈਨ ਨਾਲ ਹੀ ਲਾਉਣਾ ਸੀ ਮੰਮਾ, ਮੈਂ ਕਿਹਾ ਡੀ ਚੈਨ ਨਾਲ ਹੀ ਲਾਉਣਾ।
ਉਹਦਾ ਹੀ ਰਾਹ 'ਚ ਫੜਾਈ।
ਡੀ ਚੈਨ ਮਾਲ ਤਾਂ ਸਾਨੂੰ ਵਿਆਹ 'ਚ ਮਿਲਿਆ ਸੀ, ਵਿਆਹ 'ਚ ਫੜਾਤਾ।
ਅਸੀਂ ਨਹੀਂ ਲੈ ਕੇ ਆਏ ਘਰ।
ਹੋਰ ਅਸੀਂ ਦੇਤਾ ਕਿਸੇ ਨੂੰ ਵੀ, ਅਸੀਂ ਕਹਿਤਾ ਵੀ ਉਹ ਕਿਸੇ ਨੂੰ ਗਾਂਹ ਦੇ ਦੇਣਾ ਸਾਡੀ ਮਾਸੀ ਨੇ। ਜਿਹੜੇ ਚਲੋ, ਹਾਏ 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 ਹਾਏ, ਆਹ ਦੇਖੋ ਗਾਇਸ, ਆਹ ਦੇ।
ਲੈ ਪ੍ਰੀਤੀ।
ਆਹ ਦੇ ਕਰਦਾ।
ਤੁਸੀਂ ਮੈਨੂੰ ਕਹਿੰਦੇ ਨਾ।
ਇੰਨਾ ਤੇਜ਼ ਬੰਦਾ ਇਹ। ਮੰਮੀ, ਹਟਦਾ ਨਹੀਂ ਪਿਆ।
ਓ ਲੜਾ।
ਕੀ ਹੋਇਆ? ਓਏ ਹੋਏ, ਦੁੱਧ ਡੋਲਤਾ ਉਹਨੇ ਓਏ। ਓਹੋ, ਆਹ ਕੁਛ ਕਰ, ਆਹ ਕੀ ਕਰਤਾ ਸਨਵੀਰ ਨੇ? ਸਨਵੀਰ ਪੁੱਤ, ਕੀ ਕਰਦਾ ਰਹਿੰਦਾ ਤੂੰ?
ਹੁਣ ਵੇ
ਤਾਂ ਹੀ ਨਹੀਂ ਮੈਂ ਪਾਉਂਦੀ ਸੀ।
ਓਹੋ, ਚਲੋ ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ ਸਾਰੇ ਜਣੇ। ਮੇਰੀ ਕਿਸੇ ਨੇ ਕੋਈ ਨਹੀਂ ਸੁਣਨੀ, ਕਿਸੇ ਨੇ ਨਹੀਂ ਸੁਣਨੀ।
ਹਾਂਜੀ ਹਾਂਜੀ।
ਕੀ ਹੋਇਆ?
ਆਪਣੀ ਆ ਲੈ।
ਸਾਰਾ ਹੀ ਸੂਟ ਖਰਾਬ ਕਰਤਾ।
ਓਹੋ।
ਆਪਣੇ ਵੀ ਕਰ ਲੈਗੇ।
ਆਪਣੇ ਵੀ ਕਰ ਲਏ, ਬਸ ਬਾਕੀਆਂ ਦੇ ਵੀ ਕਰ ਲਏ। ਇਹ ਗਲਤ ਗੱਲ ਹੈ ਇਹਦੇ ਲਈ ਮੰਮੀ।
ਤੈਨੂੰ ਆ ਹੋਇਆ ਕੀ ਆ ਪਹਿਲਾਂ ਤਾਂ ਮੈਨੂੰ ਇਹ ਦੱਸ।
ਕੁਛ ਨਹੀਂ ਹੋਇਆ ਉਹਨੂੰ, ਕਹਿੰਦਾ ਮੈਨੂੰ ਵਧੀਆ ਚੱਜ ਨਾਲ ਰੱਖੋ। ਹਾਂਜੀ ਹਾਂਜੀ, ਇਹਦੀ ਸੁਣੋ। ਹਾਂਜੀ, ਆ ਦੇਖੋ, ਆ ਦੇਖੋ, ਆ ਆ ਆ ਆ ਦੇਖੋ।
ਨਾਲ ਹੋਰ ਅਸੀਂ ਅੱਗੇ ਥੱਲੇ ਰੱਖੀਦਾ। ਸਾਡੇ ਨਿਆਣੇ ਸਾਫ ਸੁਥਰੇ ਰਹਿੰਦੇ ਆ।
ਆ ਨਹੀਂ, ਇਹਨੂੰ ਆ ਕਰਦਾ ਆ, ਆ ਮੇਰੇ ਅੱਧੀ ਰਾਤ ਚੱਕਦਾ ਨਹੀਂ ਤਾਂ ਲੈ। ਉਹ ਮੈਨੂੰ ਉਹ ਲੈ ਸਿਰ ਤਾਂ ਮੈਨੂੰ ਬਾਂਦਰ
ਜਾ ਕੇ ਰੱਖ।
ਆ ਇਹਦੇ ਮੈਨੂੰ ਸਿੱਟ ਦਿੱਤਾ ਨੇ।
ਆ ਜਾ ਬਸ ਮਾਰ ਕੇ। ਹੋਏ ਮਮਾ, ਆ ਮੈਨੂੰ ਡੇਗਦਾ।
ਮੈਨੂੰ ਦਿੱਤਾ।
ਮੈਂ ਕੁੱਟਾਂਗੇ ਆਪਾਂ ਵੀ, ਕੁੱਟਾਂਗੇ ਇਹਨੂੰ, ਕੁੱਟਾਂਗੇ
ਭੱਜ ਗਿਆ, ਭੱਜ ਗਿਆ।
ਸਮਾਨ ਰੀਤ
ਆਪਾਂ, ਕੁੱਟਾਂਗੇ ਇਹਨੂੰ। ਹੱਥ ਲਾ ਲਾ ਆ ਤੇਰੀ ਐਨਕ।
ਰੱਖ।
ਓ ਲੈ।
ਉਹ ਤੇਰੀ ਨੂੰ ਤੇ ਕਿੱਦਾਂ ਖਰਾਬ ਕਰ ਲਏ ਕੱਪੜੇ।
ਫੜ, ਮੈਂ ਸਮਾਨ ਰੱਖਿਆ ਮੈਂ।
ਆ ਮਨਵੀਰ ਦਾ ਬਾਅਦ ਚ
ਨਾ ਪੰਗੇ ਲੈਣਾ ਮੇਰੇ ਨਾਲ, ਦੱਸਤਾ ਤੈਨੂੰ ਮੈਂ ਪਿੱਛੇ ਪਿੱਛੇ।
ਜਿਹੜੀ ਜ਼ਿਆਦਾ
ਆ ਦੇਖੋ ਜੀ ਉਹ ਕੱਪੜੇ, ਕਿਆ ਬਾਤ ਜੀ, ਕਿਆ ਬਾਤ। ਇਹ ਸਾਰੇ ਕੱਪੜੇ ਆ ਜੀ ਬ੍ਰਾਂਡ ਪੁਆਇੰਟ 29 ਤੋਂ ਲੈ ਕੇ ਬੈਗ।
ਗਾਇਸ, ਅਸੀਂ ਜਿੰਨੇ ਵੀ ਸਾਡੇ ਬੈਗ ਨੇ ਨਾ ਬ੍ਰਾਂਡ ਪੁਆਇੰਟ ਵਾਲੇ
ਕੱਪੜਾ ਓਰੀਜਨਲ ਲਾਣਾ।
ਕੱਲ ਜਾਵਾਂਗੇ ਵੀ ਓਰੀਜਨਲ।
ਨਹੀਂ ਨਹੀਂ, ਚਲੋ ਸਾਰੇ ਵਧੀਆ ਲਾਉਂਦੇ ਆਪੋ, ਜਿਹਨੇ ਲਾਉਣੇ ਅਗਲੇ ਨੇ ਮਾੜੇ ਥੋੜ੍ਹਾ ਲਾਉਣੇ ਹਨਾ। ਹਰ ਕੋਈ ਵਧੀਆ ਕੱਪੜੇ।
ਆ।
ਮੰਮੀ ਕਿਹੜੀ ਕੰਟਰੀ ਜਾਣਾ ਦੱਸ?
ਆਸਟ੍ਰੇਲੀਆ।
ਕਿਹੜੀ ਵਧੀਆ ਲੱਗਦੀ?
ਮੰਮਾ, ਮੁੰਡਾ ਰੋਣ ਲੱਗ ਗਿਆ।
ਉਹ ਮੁੰਡਾ ਵੀ ਚੱਕ ਲੈਨੇ ਆ, ਆਪਣਾ ਸਮਾਨ ਤਾਂ ਲਾਈਏ।
ਮੰਮੀ ਕਿਹੜੀ ਕੰਟਰੀ ਵਧੀਆ ਲੱਗਦੀ, ਸੱਚੀ ਦੱਸਿਓ।
ਹੈਂ?
ਕਿਹੜੀ ਕੰਟਰੀ ਵਧੀਆ ਲੱਗਦੀ?
England, Canada, America.
ਹਾਂ, ਸਾਰੀਆਂ ਵਧੀਆ।
ਸੈਂਡਲ ਸੋਡਾ।
ਸਾਡਾ
ਚੱਕ ਦੇ ਜੋ ਜਿਹੜਾ ਵੱਡਾ ਬੈਗ ਉਹ ਥੱਲੇ ਰੱਖੀ ਗਾਂਹ ਨੂੰ।
ਲੋ ਵੀ ਕੱਪੜੇ ਸੀ
ਆ ਚੱਕਦੇ ਹਜੇ ਸਮਾਨ ਤਾਂ ਹਜੇ ਲਾ ਲਈਏ।
ਆਏ ਸਾਡਾ।
ਐਡਜਸਟਮੈਂਟ ਹੁੰਦੀ ਹੈ ਜੇ ਕੱਪੜੇ ਦੀ।
ਹਾਂ ਨਹੀਂ, ਦੂਜੀ ਤਰ੍ਹਾਂ ਰੱਖ ਨਾ, ਛੋਟੇ ਤਰ੍ਹਾਂ
ਚੱਲ ਦੋ ਮੁੰਡਾ ਚੱਕ ਲਿਓ ਜਲਦੀ ਜਲਦੀ। ਮੁੰਡਾ ਵੀ ਚੱਕਣਾ ਯਾਰ।
ਘੁਮਾ ਕੇ। ਹਾਂ, ਇਹਦੇ
ਹੈਲੋ, ਆਪਾਂ
ਹਾਂਜੀ।
ਦੂਜੇ ਬੈਗ ਕਿੱਥੇ ਉਹ?
ਕਿੱਧਰ? ਮੁੰਡਾ ਰੋਣ ਦਿਆ ਆ।
ਆਏ ਸਾਨੂੰ ਤਾਂ ਜ਼ੁਕਾਮ ਲੱਗ ਗਿਆ ਕਹਿੰਦੇ।
ਚਲੋ ਵੀ
ਕਹਿੰਦਾ ਟਿੱਡਕਾਂ ਨੂੰ ਜ਼ੁਕਾਮ ਲੱਗ ਗਿਆ, ਉਹ ਗੱਲ ਮੇਰੀ ਆ।
ਨਹੀਂ ਨਹੀਂ ਨਹੀਂ।
ਇੱਕ ਮਿੰਟ ਰੁਕ ਜਾ ਪ੍ਰੀਤ, ਆ ਲੈ ਮੰਮਾ ਨੂੰ। ਲੋ ਜੀ ਮਾਮਾ ਜੀ ਆ ਗਏ ਨੇ ਬਾਹਰ।
ਮੰਮਾ, ਮੁੰਡਾ ਵੀ ਲਿਓ ਬਾਹਰ।
ਆਹ ਕੀ ਕਰਦਾ ਆ, ਇਹਨੂੰ ਪੁੱਛੋ ਪਹਿਲਾਂ।
ਤੁਹਾਨੂੰ ਬੁਲਾਉਂਦੇ ਵਿਕਰਮ।
ਆਹ ਲਾਈਟ ਹੈ ਨਹੀਂ, ਉਹ ਸਾਰੇ ਦੇਖੋ ਹਨੇਰਾ ਹਨੇਰਾ ਹੋਇਆ ਪਿਆ। ਅਸੀਂ ਆਪਣੀ ਰਿੰਗ ਲਾਈਟ ਨਾਲ ਵਲੋਗ ਬਣਦਾ। ਕਿਹੜਾ ਤੇਰਾ ਮਾਮੂ? ਕੌਣ ਮਾਮੂ? ਅਹੇ
ਗਾਇਸ, ਇੰਨੇ ਬੈਗਲ ਜਾਣੇ ਪਤਾ ਨੀ ਨਿਆਣਿਆਂ ਦੇ ਨਾਲ ਭਲਾ ਸੌਖੇ ਪਏ ਆ, ਤੁਸੀਂ ਦੱਸੋ ਗਾਇਸ।
ਉਹ ਡੱਬਾ ਜਿਹਾ ਵੀ ਹੁਣ ਇੱਕ ਦੂਜੇ ਨੂੰ ਹੱਥ ਕਰਕੇ ਨਾ ਤੁਰਿਓ, ਵੇਲੀ ਬੁੱਧੀ ਨਾ ਇੱਕ ਦੂਜੇ ਨਾਲ।
ਅਸੀਂ ਵਿਹਲੇ ਆ। ਨਹੀਂ ਆ ਅਸੀਂ ਵਿਹਲੇ ਆ, ਇਹ ਵਿਹਲੀ ਨਹੀਂ ਤਾਂ ਮੰਮੀ ਇਹ।
ਏਦਾਂ ਦੀ ਕੋਈ ਗੱਲ ਨਹੀਂ ਕਰਨੀ।
ਤੁਸੀਂ ਮੈਨੂੰ ਵਿਹਲੀ ਸਮਝਿਆ?
ਤੇ ਤੂੰ ਮੈਨੂੰ ਵਿਹਲੀ ਸਮਝਿਆ?
ਮੈਂ ਤਾਂ ਤੁਹਾਨੂੰ ਵਿਹਲਾ ਸਮਝਿਆ ਨਹੀਂ, ਤੁਸੀਂ ਕਿੱਦਾਂ ਮੈਨੂੰ ਕਹਿ ਦਿੰਦੇ ਕਿ ਤੂੰ ਵਿਹਲੀ ਆ?
ਇਹ ਆ ਜਾਊਗੀ ਕਿ ਨਹੀਂ?
ਮੈਂ ਚੱਲੀ ਯਾਰ ਆਪਣੇ ਘਰੇ, ਮੈਂ ਨੀ ਤੁਹਾਡੇ ਨਾਲ ਰਹਿਣਾ, ਮੈਂ ਨੀ ਰਹਿਣਾ ਰਹਿਣਾ।
ਚੱਲ ਜਾ, ਜਾ ਛੱਡ, ਚੱਲ ਘਰ ਛੱਡ ਕੇ ਚੱਲ।
ਦੋ ਮੇਰੀ ਗੱਡੀ ਚਾਬੀ, ਚਾਬੀ, ਚਾਬੀ ਦੋ ਗੱਡੀ।
ਚੱਲ ਚੱਲ, ਕਿਹੜੀ ਗੱਡੀ ਦੀ ਚਾਬੀ?
ਮੈਂ ਗੱਡੀ 'ਚ ਜਾਊਂਗੀ, ਤੁਹਾਨੂੰ ਇੱਥੇ ਛੱਡ ਕੇ ਜਾਊਂਗੀ।
ਮੇਰਾ ਨਾਂ ਲਿਖਿਆ ਉੱਥੇ।
ਇਹ ਸਮਾਨ ਤਾਂ ਤੇਰਾ ਇੱਥੇ ਵੀ ਇੱਧਰ ਪਿਆ।
ਕਿੱਥੇ? ਉਹ ਸਮਾਨ ਵੀ ਮੈਂ ਲੈ ਜਾਣਾ।
ਆ ਜਾ,
ਮੇਰਾ ਸੋਨਾ ਚਾਂਦੀ ਇੱਥੇ ਪਿਆ ਸਾਰਾ ਕੁਝ ਭਲਾ ਹੈ।
ਹਾਂ, ਪੁੱਛੇ ਹੀ ਨਾ। ਇੱਕ ਚੀਜ਼ ਨਹੀਂ ਸੋਨੇ ਦੀ ਬਣੀ ਅੱਜ ਤੱਕ ਸਾਡੇ ਕੋਲ ਹੈ, ਅਸੀਂ ਗਰੀਬ ਬੰਦੇ ਆ ਹੈ।
ਮੇਰੀ ਨਹੀਂ ਹੈਗੀ ਸੋਨੇ ਦੀ ਚੀਜ਼ ਕੋਈ ਵੀ।
ਨਹੀਂ ਦੱਸੀ ਤਾਂ ਹੁੰਦਾ ਉਦਾਂ ਚੋਰ ਪੈ ਜਾਣੇ ਆ, ਚੋਰ ਪੈ ਜਾਣੇ।
ਮੇਰੀ ਸੋਨੇ ਦੀ ਚੀਜ਼ ਕੋਈ ਨਹੀਂ ਆ।
ਚੁੱਪ ਕਰਕੇ ਆ ਜਾ ਅੰਦਰ।
ਮੇਰੇ ਕੱਲੇ ਏਅਰਿੰਗਸ ਆ ਸੋਨੇ ਦੇ।
ਆ ਜਾ ਫੇ, ਆ ਜਾ ਅੰਦਰ। ਹੁਣ ਸਾਰਿਆਂ ਨੂੰ ਲੱਗਿਆ ਪਤਾ ਕੀ ਹੈ ਤੇ ਕੀ ਨਹੀਂ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਆ ਜਾ ਹੁਣ। ਇਹ
ਮੈਂ ਉਦੋਂ ਚਾਂਦੀ ਦੀ ਰਿੰਗ ਲਈ, ਕਾਸ਼ ਕਿਤੇ ਸੋਨੇ ਦੀ ਲੈ ਲੈਂਦੀ।
ਆ ਜਾ ਅੰਦਰ ਨੂੰ ਫੇ।
ਹਾਏ ਰੱਬਾ,
ਪਾਣੀ ਦੇ ਪ੍ਰੀਤ ਮੈਨੂੰ ਇੱਕ ਗਲਾਸ।
ਪਾਣੀ ਮੈਂ ਵੀ ਪੀਣ ਲੱਗੀ ਆ।
ਆ ਜਾ, ਸੋਨੇ ਚੀਜ਼ ਦੇਵਾਂ ਤੈਨੂੰ, ਡੱਬਾ ਪਿਆ ਦੇ ਤੇਰਾ।
ਮੰਮੀ ਦੇਣ ਲੱਗੀ ਸੋਨੇ ਦੀ।
ਆ ਲੈ, ਆ ਲੈ, ਚੱਕ ਭੈਣ,
ਉਹਦੇ ਤਾਂ ਪਿੱਛੇ ਕੀ ਕਰਦਾ ਟੋਪੀ ਮੈਨ ਲੈ।
ਆ ਲੈ। ਪ੍ਰੀਤੀ, ਇਹਨੂੰ ਬੰਦ, ਹੀਟਰ ਬੰਦ।
ਪ੍ਰੀਤ ਮੰਮੀ ਜਾਓ ਤੁਸੀਂ ਬੈਠੋ, ਅਸੀਂ ਸਮਾਨ ਲਿਆਉਂਦੇ ਸਾਰੇ ਬਾਹਰ, ਬਾਕੀ ਰਹਿੰਦਾ ਜਿਹੜਾ।
ਸਾਰਾ ਸੋਨੇ ਦਾ ਸਮਾਨ ਬਾਹਰ ਕੱਢਤਾ, ਦੇਖੋ ਕਿੰਨੀ ਕਾਹਲੀ ਪੈ ਸਾਰੇ।
ਨਾ ਤੂੰ ਸੋਨਾ ਭੈਣੇ ਕਹਿੰਦੀ ਸਾਨੂੰ ਕਾਹਨੂੰ ਕਹਿੰਦੀ ਤੂੰ।
ਇਹ ਸਾਰੇ ਕਿੰਨੀ ਕਾਹਲੀ ਆ ਮੈਨੂੰ ਕੱਢਣ ਨੂੰ। ਵਿਕਰਮ ਵੀ, ਮੰਮੀ ਵੀ ਕਹਿੰਦੇ ਨਿਕਲ ਜਾ।
ਜਦ ਤੂੰ ਰੋਜ਼ ਕਹਿੰਦੀ ਮੈਂ ਜਾਣਾ ਜਾਣਾ।
ਨਿਕਲ ਫੇ, ਚੱਲ ਹੁਣ।
ਵਿਕਰਮ, ਬੂਟ ਤਾਂ ਨਹੀਂ ਰੱਖਣੇ ਕੋਈ?
ਤਾਂ ਬੂਟ ਮੰਮੀ ਦੂਜੇ ਰੱਖ ਲੋ, ਰਹਿਣ ਦੋ, ਨਹੀਂ ਓਕੇ ਆ।
ਕਿਹੜੇ? ਦੇਖ ਲਾ ਵੇ।
ਆ ਲਓ ਪਾਣੀ।
ਨਹੀਂ ਮੈਂ
ਮੈਂ
ਉਹ ਤੂੰ ਆਪਣੀਆਂ ਐਨਕਾਂ ਤੇ ਟੋਪੀ ਚੱਕ।
ਮੰਮਾ
ਪ੍ਰੀਤੀ,
ਪੈਂਟ ਨਾ ਤੋੜ ਦੇਈਂ।
ਠੀਕ ਨਹੀਂ ਕਰੂੰਗੀ।
ਹੈਂ
ਤੂੰ ਕਹਿੰਦਾ ਡੀਡੀ ਚਲੋ।
ਚਲੋ।
ਪ੍ਰੀਤੀ,
ਬਿੱਟੂ ਕਿੱਥੇ ਆ?
ਜਹਾਜ਼ ਲੈਣ ਨੂੰ ਨਹੀਂ, ਮੈਂ ਕਿਹਾ ਜਹਾਜ਼ ਲੈਣ ਨੂੰ।
ਆਪਦੇ ਪਾਣੀ ਕਿੱਦਾਂ ਮੂੰਹ ਚ ਜਾਂਦਾ, ਇਹ ਕਦੇ ਜਾਂਦਾ?
ਪਤਾ ਨਹੀਂ ਯਾਰ ਮੰਮੀ।
ਪ੍ਰੀਤੀ, ਦਵਾਈ ਲੈ ਲਈ ਕਾਕੇ ਦੀ?
ਦਵਾਈ ਦੂਈ ਰੱਖੋ ਮੇਰੇ ਪੁੱਤ ਦੀ, ਕੰਨ ਕੋਨ ਛੱਟ।
ਅੱਛਾ।
ਮੰਮੀ ਦੇਖੀ ਕੰਨ ਸਹੀ ਕਰ ਦਵਾਂ। ਮੇਰੇ ਤੋਂ ਕਿੱਥੇ ਟਿਕਿਆ ਇਹ ਭਰਾਵਾ, ਮੇਰੇ ਤੋਂ ਸਾਰੀ ਦਿਹਾੜੀ ਮੈਂ ਬਹੁਤ ਕਰ ਰਿਹਾ ਇਹਦੇ ਨਾਲ।
ਇਹ ਸੱਚ ਇੱਧਰ ਆ ਫੜ ਆਪਣਾ ਭਰਾਵਾ, ਇਹ ਮੈਂ ਉੱਥੇ ਪਿਆ ਸੀ, ਮੈਂ ਕਿਹਾ ਇੱਥੇ ਉਹ ਆ।
ਮੇਰਾ ਸੱਚ ਉਹ ਕਿੱਥੇ ਆ?
ਕੀ?
ਉਹ ਜਿਹੜਾ ਉਹ ਆ ਦੂਜਾ ਕਾਰਡ ਉਹਦੇ ਵਾਲਾ, ਸ਼ੂਈ ਉਹਦੇ ਵਾਲਾ, ਟੂਲ ਪਲਾਜ਼ੇ ਵਾਲਾ।
ਪ੍ਰੀਤੀ, ਉਹ ਕਿੱਥੇ ਉਹਦਾ?
ਗੱਡੀ 'ਚ ਹੈ ਨਹੀਂ ਉਹ। ਅੱਜ ਮੈਨੂੰ ਸਾਡੀ ਲੜਾਈ ਬਹੁਤ ਹੋਈ ਟੂਲ ਪਲਾਜ਼ੇ ਤੇ।
ਤੁਸੀਂ ਗੱਡੀ ਅੱਜ ਪੈ ਸਫਾਈ ਜਦੋਂ ਕਰਾਈ, ਉਹ ਕੱਢੇ ਸਮਾਨ?
ਕਿੱਥੇ ਆ?
ਤੇ ਦੂਜਾ ਦੇ ਦਿੰਨੀ ਆ, ਦੂਜਾ ਦੇ ਦਿੰਨੀ।
ਕੀ ਨਹੀਂ, ਤੂੰ ਪਹਿਲਾਂ ਕਿੱਥੇ ਉਹ ਦੱਸ।
ਮੈਨੂੰ ਨਹੀਂ ਪਤਾ ਪਹਿਲੇ ਦਾ,
ਉਹ ਤੁਹਾਡੀ ਗੱਡੀ 'ਚ ਸੀ।
ਅੱਜ ਬੜੀ ਲੜਾਈ ਹੋਈ, ਸਿਰ ਖੋਲਣਾ ਹੀ ਉੱਥੇ ਮਰਸਡੀ ਵਾਲੀ ਗੱਡੀ ਨਾਲ।
ਮੇਰੀ ਵੀ ਗੱਲ ਸੁਣ, ਤੁਹਾਡੀ ਗੱਡੀ 'ਚ ਸੀਗਾ। ਗੱਡੀ ਕੱਲ ਸਫਾਈ ਕੀਤੀ ਉੱਥੇ ਨਾ, ਉੱਥੋਂ ਵਿੱਚ ਸਮਾਨ ਰੱਖ ਲਿਆ ਸੀ ਆਪਣੀ।
ਕਿੱਥੇ? ਆਹੋ ਯਾਰ, ਵਿੱਚ ਸੀ ਸਾਰਾ ਕੁਝ।
ਮੈਨੂੰ ਨਹੀਂ ਪਤਾ।
ਉਹ ਆਈ ਜਦੋਂ ਤੁਸੀਂ ਫਿਰ ਤੁਹਾਨੂੰ ਪਤਾ।
ਅਰੇ ਜਾ ਤੂੰ ਜਾ, ਤੂੰ ਜਾ।
ਹਾਂ, ਮੈਂ ਤੇਰੀ ਜਾਨ। ਇਹ ਕਹਿੰਦਾ ਤੂੰ ਮੇਰੀ ਜਾਨ, ਮੈਂ ਕਿਹਾ ਹਾਂ ਮੈਂ ਤੇਰੀ ਜਾਨ।
ਕੀ ਕਿਹਾ?
ਪ੍ਰੀਤੀ, ਅਲਮਾਰੀ ਲਾ, ਕੀ ਲੈਣਾ ਹੈ?
ਹੈ?
ਉਹ ਇਹਨਾਂ ਨੂੰ ਸਮਾਨ ਚਾਹੀਦਾ। ਵੇਖੋ ਤੁਹਾਡਾ ਸਮਾਨ ਕਿੱਥੇ ਆ?
ਮੈਨੂੰ ਥੋੜਾ ਪਤਾ ਆ।
ਟੂਲ ਪਲਾਜ਼ੇ ਵਾਲਾ ਕੱਢ ਲੈ ਕਾਟ ਨਾਲੇ।
ਉਹ ਮੁੰਡੇ ਦਾ ਸਮਾਨ ਕਿੱਥੇ ਰੱਖਿਆ? ਦੇਖੀ ਕੀ ਕਰਦਾ। ਚਲਿਏ ਚਲੋ। ਹਾਂਜੀ, ਛੋਲ ਲੈ ਲਓ।
ਹੋਰ ਲੈਣਾ ਸੀ ਮੈਂ। ਪ੍ਰੀਤੀ ਫੜੂਗੀ?
ਚਲੋ ਵੀ ਅੰਦਰ ਆ।
ਆਹੋ, ਚੱਕਿਆ ਨੀ, ਮੈਨੂੰ ਦੇਖਣਾ ਪੈਣਾ।
ਚੱਕਿਆ ਨਹੀਂ ਉਹ? ਓਹੋ,
ਦੋ ਮਿੰਟ।
ਜਾਂ ਮੈਨੂੰ ਫੜਾ ਦੋ ਮੁੰਡਾ, ਮੈਨੂੰ ਫੜਾ ਦੋ, ਮੈਂ ਦੇਖ ਲੈਂਦਾ।
ਮੈਂ ਚੱਲ ਪਾਪਾ ਕੋਲ।
ਮੰਮੀ ਦਾ ਸ਼ੋਲ ਰਹਿ ਗਿਆ ਅੰਦਰ, ਨਹੀਂ ਮੈਂ ਯਾਰ ਪਤੰਦਰ ਗਲੰਦਰ। ਮੰਮੀ ਦਾ ਸ਼ੂ ਮੁੰਨ, ਮੰਮੀ ਦਾ ਸ਼ੋਲ ਰਹਿ ਗਿਆ ਅੰਦਰ, ਨਹੀਂ ਯਾਰ ਜਲੰਧਰ, ਯਾਰ ਜਲੰਧਰ ਨਹੀਂ ਯਾਰ ਜਲੰਧਰ। ਹਾਂਜੀ ਮਾਮਾ ਜੀ, ਕਿੱਥੇ ਚੱਲੇ ਤੁਸੀਂ?
ਪਿੰਡ ਨੂੰ।
ਕਿਹੜੀ ਜਗ੍ਹਾ ਚੱਲੇ ਅੱਜ ਤੁਸੀਂ?
ਖੇੜਾ ਜਮਸ਼ੇਰ ਖੇੜਾ।
ਇੰਨੇ ਬੈਗ ਲੈ ਕੇ ਜਮਸ਼ੇਰ ਚੱਲੇ ਨੇ?
ਹਾਂ।
ਇਹ ਅਸੀਂ ਸੇਲ ਲਾਈ ਆ।
ਕੀ ਅੱਛਾ ਸੇਲ ਲਾਈ ਆ ਤੁਸੀਂ ਹੈਂ?
ਇੱਕ ਬੈਗ 10 ਲੱਖ ਦਾ, ਇੱਕ 5 ਦਾ, ਆ ਵੀ 5 ਦਾ, ਆ 2 ਲੱਖ ਦਾ।
ਹੂੰ ਹੂੰ ਅੱਛਾ, ਏਦਾਂ ਹੈ ਕੰਮ।
ਇਹਦੇ 'ਚ ਜ਼ਿਆਦਾ ਸਮਾਨ ਕੀਮਤੀ ਆ ਕਿਉਂਕਿ ਇਹ 'ਚ ਸਨਵੀਰ ਦੇ ਕੱਪੜੇ ਆ।
ਅੱਛਾ ਅੱਛਾ,
ਇਹਨਾਂ ਸੀ
ਦੁੱਧ ਦੀਆਂ ਬੋਤਲਾਂ ਪਾ ਲਈਆਂ?
ਹਾਂ, ਸਨਵੀਰ ਦੇ ਕੱਪੜੇ। ਹਾਂਜੀ, ਬੋਤਲ ਲੈਣੀ ਆ, ਬੋਤਲਾਂ
ਬੋਤਲਾਂ ਪਾ ਲਈਆਂ?
ਬਾਲ ਪਕੜੇ।
ਕਿੰਨਾ ਹਨੇਰਾ ਆਇਆ ਯਾਰ।
ਲੈਣੀਆਂ ਬੋਤਲਾਂ।
ਹਾਂ, ਓਏ ਹੋਏ।
ਤੇ ਰੱਖੋ ਸਮਾਨ ਵੇਚਣ ਦਾ।
ਮੰਮਾ, ਮਨਵੀਰ ਦੀ
ਉਹ ਤੂੰ ਬੋਤਲ ਦੇ ਨਾ ਦੁੱਧ ਪੀਆ ਕਰ, ਗਲਾਸ 'ਚ ਪੀਆ ਕਰ। ਸਾਰੇ ਜਾਣੇ ਕਹਿੰਦੇ ਆ ਕਿ ਮਨਵੀਰ ਸਹੀ ਨਹੀਂ ਹੈਗਾ ਬੰਦਾ। ਹੁਣ ਜਿੰਮ ਲਾ,
ਠੀਕ ਆ। 1 2 3 4।
ਜਿੰਮ ਲਾ। ਜਿੰਮ ਨਹੀਂ ਲਾਉਣੀ ਹੁੰਦੀ ਉਹ।
ਹਾਂਜੀ ਗਾਈਜ਼, ਆ ਤੇ ਆਪਾਂ ਹੁਣ ਲੱਗੇ ਜੀ ਜਿੰਦਾ ਲਾਉਣ।
ਗਾਈਸ ਲਾਉਣ ਲੱਗੇ ਜਿੰਦਾ। ਕਿਹੜੀ ਤੂੰ ਜਿੰਦਾ ਲਾਉਣ ਲੱਗੀ ਆ? ਕੈਮਰਾ ਤਾਂ ਮੇਰੇ ਵੱਲ ਆ। ਮੈਂ ਕਿਹਾ
ਮੈਂ ਤੁਹਾਨੂੰ ਕਹਿਣ ਡਈ।
ਵਿਕਰਮ, ਬੂਟ ਤੇ ਨਹੀਂ ਕੋਈ ਚਾਹੀਦੇ ਸੀ?
ਨਾ ਨਹੀਂ ਮੰਮੀ, ਚਲੋ ਚਲੀਏ
ਮੈਨੂੰ ਵਿੱਚ ਬਹਿ ਕੇ ਮੁੰਡਾ ਫੜਾ ਦੇ।
ਚਲੀਏ।
ਹੋਰ ਰੁਕ ਜਾ ਮੰਮਾ,
ਮੰਮੀ ਇੱਕ ਮਿੰਟ ਫੜਿਓ ਮੁੰਡਾ ਵਿੱਚ। ਮੰਮੀ ਵਿੱਚ ਤੂੰ ਫਿਰ।
ਲਿਓ।
ਚਲੋ let's go. ਲਾ ਲੈ ਜਿੰਦਾ, ਆਜੋ।
ਚਲੋ ਜੀ। ਹਾਂਜੀ ਗਾਈਜ਼, ਆਪਾਂ ਲਾ ਲਿਆ ਜੀ ਜਿੰਦਾ।
ਉਹ ਕਿੱਦਾਂ ਫੜਿਆ ਇਹਨੂੰ?
ਮੈਂ ਚੱਲੀ ਮੁੰਡਾ ਲੈ ਕੇ ਆਪਣਾ, ਤੁਸੀਂ ਨੀ ਮੈਨੂੰ ਰੱਖਣਾ।
ਅੱਛਾ, ਲੈ ਜਾਓ ਲੈ ਜਾਓ ਲੈ ਜਾਓ ਲੈ ਜਾਓ।
ਹਾਂਜੀ,
ਬੈਗ ਤਾਂ ਟਕਾਏ ਨਹੀਂ ਅਜੇ।
ਬੈਗ ਰੱਖਣੇ ਨਹੀਂ ਅਜੇ।
ਲੋ ਵੀ ਸਾਡੇ ਸਨਵੀਰ ਦੇ ਕੰਮ ਦੇਖੋ, ਬੜੀ ਚੀਜ਼ ਆ। ਚਲੋ ਇੱਕ ਮਿੰਟ ਲਾਈਟ ਤੋਂ ਲੈ ਆਵਾਂ। ਸਾਡੇ ਮਨਵੀਰ ਦੇ ਕੰਮ ਵੀ ਦੇਖ ਲਓ ਵੀ ਕਿੱਦਾਂ ਦੇ ਆ। ਇਹਨੂੰ ਹੁਣ ਕੀ ਅਸੀਂ ਕਹੀਏ,
ਅਸੀਂ ਇਹਦੇ ਤੇ ਯਕੀਨ ਕਰ ਸਕਦੇ ਹਾਂ ਭਲਾ?
ਨਹੀਂ ਕਰ ਸਕਦੇ ਇਹਦੇ ਤੇ ਯਕੀਨ ਕਰਨਾ ਤੇ। ਚੱਲ ਚੱਕ ਲੈ ਇੱਧਰੋਂ।
ਆਹ ਲੈ ਰੱਖੀ, ਦੇਖ ਲਓ।
ਲੈ ਮੈਂ ਦੱਸਿਆ ਨਾ, ਇਹ ਲੈ ਕੇ ਨਹੀਂ ਗਿਆ ਅੰਦਰ।
ਭਰਾਰੀ ਨੇ ਦੇਖ ਲਓ ਕਿੱਥੇ ਰੱਖੀ ਆ। ਕੀ ਅਸੀਂ ਇਹਦੇ ਤੇ ਯਕੀਨ ਕਰ ਲੈਣਾ?
ਆਪਾਂ ਲੈ ਹੁਣ ਯਕੀਨ ਨਿਆਣਾ ਆਇਆ ਉਹ। ਤੂੰ ਲੈ ਕੇ ਨਹੀਂ ਗਿਆ ਬਾਹਰ?
ਇਹ ਨਿਆਣਾ ਨਾ ਜਿਹੜਾ, ਇਹਨੂੰ ਪਤਾ ਪੈਸੇ ਕਿੰਨੇ ਆ ਤੇ ਉਹਨੇ ਪੈਸੇ ਦੀ ਇਹਨੂੰ ਚੀਜ਼ ਵੀ ਪਤਾ ਵੀ ਇੰਨੀ ਆ ਜਾਣੀ ਆ।
ਅੱਛਾ।
ਇਹਨੇ ਲਈਆਂ ਸੀਗੀਆਂ, ਮੈਂ ਰੱਖ ਲਈਆਂ ਲੁਕੋ ਕੇ।
ਹੈਂ?
ਮੈਂ ਕਿਹਾ ਇਹਨੂੰ ਥੋੜਾ ਚੁੰਗਮਾਂ ਦੇਣੀਆਂ ਆ।
ਨਹੀਂ, ਚਿੰਗਮ ਨਹੀਂ, ਸੈਂਟਰ ਫਿਰ ਨਹੀਂ ਦੇਣੀ ਇਹਨੂੰ। ਬਾਕੀ ਡੀਪੀਯੂ ਦੱਸ ਦੇਣੇ ਸਾਰਿਆਂ ਨੇ ਕੀ ਆ, ਉਹਦੇ ਨਿਆਣਿਆਂ ਨੂੰ ਨਹੀਂ ਦੇਈਦੀ।
ਆਪਾਂ ਨੀ ਦਿੱਤੀ ਦੁੱਤੀ ਹੈਗੀ।
ਹਾਂ, ਇਹ ਚਿੰਗਮ ਨਹੀਂ ਦੇ।
ਤਾਂ ਲਕੋਲੀਆਂ ਲੈ ਕੇ ਆਇਆ, ਉੱਥੋਂ ਲੈ ਆਇਆ।
ਹਾਂ
ਅੰਕਲ ਨੇ ਪਹਿਲਾਂ ਹੀ ਲਕੋ ਲਈਆਂ।
ਹਾਂ।
ਅੰਕਲ ਨੂੰ ਪਤਾ ਲੱਗ ਗਿਆ ਕਿ ਇਹਨੇ ਆਣ ਕੇ ਇਹੀ ਮੰਗਣੀ ਆ। ਅੰਕਲ ਨੇ ਪਹਿਲਾਂ ਹੀ ਲਕੋ ਲਈਆਂ। ਫਿਰ ਇਹ ਦੇਖ ਹੀ ਲਈਆਂ ਇਸ ਮੁੰਡੇ ਨੇ, ਅੰਕਲ ਨੇ।
ਅੱਛਾ, ਕਿਹੜੇ ਅੰਕਲ ਨੇ? ਅੱਛਾ, ਅੰਕਲ ਨੇ, ਠੀਕ ਆ।
ਇਹਨੇ ਦੇਖ ਹੀ ਲਈਆਂ ਫਿਰ ਵੀ।
ਹਾਂ, ਚਲੋ ਫਿਰ ਚਲੀਏ ਹੁਣ।
ਉਹ ਕਹਿੰਦਾ ਡੱਬਾ ਦੇ ਉਹ ਪੂਰਾ ਕਹਿੰਦਾ।
ਹਾਂ, ਬੜੀ ਚੀਜ਼ ਆ ਇਹ। ਲਿਆਓ ਮੈਂ ਬੈਗ ਟਕਾਵਾਂ। ਚਲੋ ਮੈਂ ਟਕਾਉਂਦਾ ਬੈਗ। ਇਹਨਾਂ ਤੋਂ ਬੈਗ ਹੀ ਨਹੀਂ ਟਕਾਇਆ ਗਾਈਸ, ਮੈਂ ਫੇਰ ਦੁਬਾਰਾ ਟਕਾਉਣ ਲੱਗਾ, ਦੇਖਿਓ।
ਪ੍ਰੀਤੀ, ਇਹਨੂੰ ਬਾਹਰ
ਤੇ ਬੈਗ ਕਿੱਥੇ ਆ?
ਆ
ਉਹਨੂੰ
ਆ ਉਹ
ਦੇ,
ਪਿੱਛੇ ਕਰ ਲਾ ਫੇਰ, ਬਾਕੀ ਫੜਾ ਦੇ।
ਆਹੋ ਹਾਂ, ਪਹਿਲਾਂ ਤੂੰ ਦਾ ਉਹ ਜਿੱਥੇ ਉਹ ਬੈਗ ਦੇ ਉੱਤੇ ਬੈਗ ਰੱਖ ਦੇ।
ਆ ਲੋ ਜੀ, ਚੱਕੋ ਜੀ ਬੈਗ। ਵਿਕਰਮ ਲੱਗੇ ਨੇ ਜੀ ਰੱਖਣ। ਵਿੱਕੋ ਸ਼ੀਸ਼ਾ ਤਾਂ ਕਰਨਾ ਸੀਗਾ।
ਪ੍ਰੀਤੀ, ਗਾਂਹ ਨੂੰ ਕਰ ਲੈ।
ਇਹਨੂੰ ਪਰੇ ਕਰ, ਅੱਖ 'ਚ ਮਿੱਟੀ
ਮਨਵੀਰ ਐ ਨੂੰ ਹੋ ਜਾ ਤੂੰ।
ਪਤਾ ਕੀ, ਫਿਰ ਠੰਡ ਆਉਣੀ ਆ ਨਾ, ਇਹ ਸ਼ੀਸ਼ਾ ਬੰਦ ਨਹੀਂ ਹੁੰਦਾ ਹੈਗਾ ਜਲਦੀ ਕਿਤੇ। ਹਾਂਜੀ ਮਨਵੀਰ, ਤਿਆਰ ਹੋ ਗਏ ਹੋ?
ਹਾਂ, ਹੋ ਗਈ।
ਕਿੱਥੇ ਚੱਲੇ ਆ?
ਮੈਂ ਸਭ ਕਰਨਾ।
ਓਕੇ, ਮੈਂ ਸੌਰਵ ਦੇ ਘਰੇ ਜਾਣਾ। ਆਹ ਦੇਖੋ ਸਾਡੀ ਲਾਈਟ ਟੁੱਟ ਗਈ। ਮੁੰਡਾ ਉਦੋਂ ਕਹਿੰਦਾ ਆਹ ਦੇ ਪਾਪਾ ਲਾਈਟ ਟੁੱਟੀ। ਆਹ ਦੇ ਮੰਮਾ ਫੜਾਇਓ ਬੈਗ, ਬੈਗ ਫੜਾਇਓ ਮਾੜਾ।
ਪਾਪਾ ਨਵੀਂ ਗੱਡੀ
ਹਾਂਜੀ ਜੀ, ਬੈਗ ਸੈਟਿੰਗ ਦੇਖੋ ਵਿਕਰਮ ਨੇ ਕੀਤੀ ਗਾਈਜ਼।
ਮੈਂ ਨਵੀਂ ਗੱਡੀ ਆ, ਨਵੀਂ ਗੱਡੀ,
ਹਾਂ, ਵਿਕਰਮ ਨੇ ਨਵੀਂ ਗੱਡੀ ਕਰਾ ਲਈ ਨਾ ਮੰਮਾ,
ਨਵੀਂ ਗੱਡੀ ਗਾੜੀ।
ਲੈ ਫੜਾ ਪ੍ਰੀਤ
ਪਾਪਾ ਨੇ ਨਵੀਂ ਗੱਡੀ ਕਰਾ ਲਈ। ਚਲੋ ਜੀ, ਦੇਖੋ ਗਾਈਜ਼ ਬੈਗ ਵਿਕਰਮ ਨੇ ਕਿੰਨੇ ਵਧੀਆ ਟਿਕਾਤੇ ਆ ਆਪਣੇ ਵਾਲਿਓ।
ਆ ਲੈ, ਆ ਲੈ ਮਾਮੀ।
ਆਹ ਦੇ,
ਅਦੇ
ਮੈਂ ਤਾਂ ਸੋਚਿਆ ਸੀ ਕਿ ਬੈਗ ਰੱਖ ਹੀ ਨਹੀਂ ਹੋਣੇ ਹੈਗੇ, ਅੱਜ ਔਖਾ ਹੋ ਜਾਣਾ।
ਬਸ।
ਆ ਸੰਵੀਰ ਦਾ ਛੋਟਾ,
ਕਿਹਦਾ?
ਸਨਵੀਰ ਦਾ
ਆਪਾਂ ਖੂੜਾ ਜਾਣਾ, ਆਪਾਂ ਖੂੜਾ ਜਾਣਾ,
ਇਹ ਸੰਵੀਰ ਦਾ ਇੱਥੇ ਰੱਖ।
ਇਹ ਬਿਲਕੁਲ ਰਹਿਣ ਦੋ, ਇੱਥੇ ਹੀ ਰੱਖ ਦੋ।
ਖੂੜਾ ਜਾਣਾ,
ਕਿੰਨੇ ਜਾਣੇ ਬਹਿਣੇ ਪਿੱਛੇ?
ਅਸੀਂ ਦੋ ਜਾਣੇ।
ਦੋ
ਬਸ ਦੋ ਆਰਾਮ ਨਾਲ ਬਹਿ ਜਾਣਾ,
ਆਪਾਂ ਖੂੜਾ ਜਾਣਾ, ਆਪਾਂ
ਬੈਠ ਹੋ ਜੂਗਾ ਨਾ ਦੋ ਜਾਣੇ ਤਾਂ, ਭਾਵੇਂ
ਆਰਾਮ ਨਾਲ ਬਹਿ ਜਾਣਾ, ਆਰਾਮ ਨਾਲ, ਆਰਾਮ ਨਾਲ।
ਖੂੜਾ ਜਾਣਾ।
ਚਲੋ ਬਹਿ ਜਾ।
ਤੁਹਾਨੂੰ ਦਿਖ ਜੂਗਾ ਨਾ ਪਿੱਛੇ।
ਹੋਰ ਦੋ ਜਣੇ ਬਸ, ਚਲੋ।
ਬਸ ਸਹੀ ਆ, ਫਿਰ ਬਾਅਦ ਚੋਂ ਫਿਰ ਮੈਂ ਚਲਾ ਲੂੰਗੀ। ਉਹ ਲੈ। ਹਾਂਜੀ ਹਾਂਜੀ,
ਬੀਬੀ ਦਾ ਬੈਗ ਆ
ਲੈਟ ਦੇ
ਆ ਲਓ ਜੀ।
ਇੱਧਰ ਜਾ ਮੇਰਾ।
ਚਲੋ ਵੀ ਅਸੀਂ ਚੱਲੇ ਆ ਜੀ। ਅੱਧੀ ਰਾਤ ਦੇਖੋ ਕਿੰਨੀ, ਤਾਂ ਵਿਕਰਾਂ ਦੇ ਮੂੰਹ ਚੋਂ ਭਾਫ ਨਿਕਲੀ ਦੇਖੋ।
ਸ਼ਿਮਲਾ,
ਹੱਲ ਸ਼ਿਮਲਾ ਗਾਈਸ, ਅਸੀਂ ਇੱਥੇ ਹੀ ਘੁੰਮ ਰਹੇ ਆ।
ਸ਼ਿਮਲਾ, ਸ਼ਿਮਲਾ।
ਆਪਣੇ ਵਾਲੇ ਹੀ ਸ਼ਿਮਲਾ ਇੱਥੇ ਹੀ ਘੁੰਮਦੇ ਪਏ। ਤੇ ਉਹ ਮੰਨੂ ਦੇ ਮੂੰਹ ਚੋਂ ਭਾਫ ਦੇਖੋ ਗਾਈਸ ਕਿੰਨੀ ਆਈ। ਚੱਲ ਮਨਵੀਰ, ਚੱਲ ਚੱਲ ਚੱਲ।
ਆ ਜਾ, ਗੱਡੀ 'ਚ ਪੈਰ ਝਾੜ ਕੇ ਬੈਠੀ ਪਾਸੀ
ਉਹ ਕਹਿੰਦਾ ਗੱਡੀ 'ਚ ਪੈਰ ਝਾੜ ਕੇ ਆ, ਕਿੱਦਾਂ ਦੇ ਆ ਯਾਰ।
ਤੋਤੀ ਆ ਮੈਂ। ਕਿੱਦਾਂ ਦੇ ਮਤਲਬ ਕਿ ਕਾਮਨ ਸੈਂਸ ਆ ਬੰਦੇ ਦੀ ਹਰੇਕ ਦੀ।
ਮੈਨੂੰ ਤਾਂ ਉਦਾਂ ਹੀ ਮੈਨੂੰ ਦੇਖ ਕਿੱਦਾਂ ਸਮਝਦੇ ਆ ਇਹ।
ਕਹਿ
ਮੈਂ ਤਾਂ ਗਾਈਸ ਦੇਖਿਓ, ਆ ਦੇਖੋ ਮੈਂ ਕਿੱਦਾਂ ਬੈਠਣਾ, ਆ ਦੇਖਿਓ ਹੁਣ, ਆ ਦੇਖੋ, ਆ ਦੇ।
ਪ੍ਰੀਤ, ਆ ਰੱਖ ਲਾ ਮੂਰੇ।
ਉੱਥੇ ਬਹਿ ਨਹੀਂ ਹੋਣਾ।
ਹਾਂਜੀ ਜੀ, ਚੱਲੇ ਹੋ ਜੀ ਅਸੀਂ, ਚੱਲੇ ਹੋ ਜੀ ਕਹਤਾ, ਚੱਲੇ ਹੋ ਜੀ।
ਪਾਪਾ ਤੂੰ ਮਾਰੀ ਹੈ
ਹਾਂ, ਕੀ ਲੈ
ਚੱਲੇ ਆਂ ਜੀ, ਚੱਲੇ ਆ।
ਹਾਂਜੀ ਹਾਂਜੀ ਗਾਈਸ, ਆਪਾਂ ਹੁਣ ਜਾ ਰਹੇ ਹਾਂ, ਤੁਰ ਪਏ ਆਪਾਂ ਘਰੋਂ।
ਛੋਟੇ ਬੀਬੀ
ਤੇ ਇੱਧਰ ਮਨਵੀਰ ਨੂੰ ਮੈਂ ਬਿਠਾ ਲਿਆ ਸੀ ਕਿਉਂਕਿ ਥੋੜਾ ਜਿਹਾ ਪਿੱਛੇ ਬੈਠਣਾ ਥੋੜਾ ਜਿਹਾ ਸੀਗਾ ਤੇ ਸਹੀ ਹੋ ਗਏ, ਪਿੱਛੇ ਬੈਠ ਗਏ ਉਹ।
ਊਲਾ
ਤੇ ਮੈਂ ਮਨਵੀਰ ਨੂੰ ਅੱਗੇ ਬਿਠਾਤਾ, ਕਹਿੰਦਾ ਮੈਂ ਅੱਗੇ ਹੀ ਬੈਠਣਾ, ਅੱਗੇ ਹੀ ਬੈਠਣਾ। ਇੱਧਰ ਮੂੰਗਫਲੀ ਵਾਲੇ ਵੀ ਆ।
ਨੀ ਦੋ ਘੁੱਟ ਪੀ ਲੈਣ ਦੇ, ਹਾਂ ਚੱਲਦੀ ਰੋਜ਼ ਨਵਾਰੇ ਮੈਂ ਫੁੱਲ ਮਿੱਤਰ
ਆ ਹਾਂ ਹਾਂ
ਤੇਰਾ
ਚੱਲਦੀ ਰੋਜ਼ ਚਵਾਰੇ।
ਆ ਅੱਛਾ ਜੀ।
ਦੇ ਨੂੰ ਨਾ।
ਬਾਬਾ
ਗਾਈਜ਼ ਹਿਸਾਬ ਲਾਓ ਤੁਸੀਂ ਵੀ ਆਪਾਂ ਇਹਨਾਂ ਨੂੰ
ਉਹ ਮਾੜੇ ਮੁੰਡੇ ਨੂੰ ਫੜ, ਮੁੰਡੇ ਨੂੰ
ਪ੍ਰੀਤੀ, ਆ ਦੇਖ ਮੇਰੇ ਮੂੰਹ ਵੱਲ ਦੇਖਦਾ ਤੇ ਤੂੰ ਪਛਾਣ ਨਹੀਂ ਹੈਗੀ।
ਦੋ ਘੁੱਟ ਲਾਉਣ ਦੀ, ਇਹਨਾਂ ਨੇ ਦੋ ਘੁੱਟੇ ਲਾਉਣ ਵਾਲੇ ਹੈਗੇ ਆ?
ਮੇਰੇ ਮੂੰਹ ਵੱਲ ਦੇਖੀ ਜਾਂਦਾ ਮੁੰਡਾ।
ਤੁਸੀਂ ਦੱਸੋ ਗਾਈਜ਼, ਮੈਂ ਇਹਨਾਂ ਨੂੰ ਲਾਉਣ ਦਊਂਗੀ ਦੋ ਘੁੱਟ?
ਮੇਰੇ ਮੂੰਹ, ਮੇਰੇ ਮੂੰਹ।
ਹੈ ਤੂੰ ਬਹੁਤ
ਨਾ। ਮੈਂ
ਹਾਂ
ਆ ਇਧਰੋਂ ਆ ਤੜਫਣ ਲੱਗ ਗਿਆ ਹੁਣ ਸਨਵੀਰ ਸਾਡਾ।
ਪ੍ਰੀਤੀ, ਦੇਈ ਇਹਦੇ ਦੁੱਧ।
ਅੱਛਾ ਦਿੰਨੀ ਆ ਦੁੱਧ ਤੁਹਾਨੂੰ। ਅੱਛਾ ਦੇ ਪਿਆ, ਆ ਲਓ ਦੁੱਧੂ।
ਨਾਨੀ ਕੋ
ਆ ਦੇ ਮੰਨੂ ਕੀ ਚੱਲਾਂ, ਕਿੱਥੇ ਆ ਆਪਾਂ? ਪਿੰਡ ਆ ਗਏ। ਸ਼ੋਪ ਘਰੇ ਚੱਲਾਂ ਕਹਿੰਦਾ, ਸ਼ੋਪ ਇਹਨੂੰ ਸੌਰਵ ਦਾ ਦੇ ਕਿੰਨਾ ਪਤਾ। ਮੈਂ ਕਿਹਾ ਵੀ ਆਪਾਂ ਮੈਂ ਇਹਨੂੰ ਕਿਹਾ ਵੀ ਆਪਾਂ ਚੱਲੇ ਆ, ਕਹਿੰਦਾ ਕਿੱਥੇ ਚੱਲੇ ਆ, ਸਕੂਲੇ ਚੱਲੇ ਆ?
ਹੋਰ ਭਾਈ ਨਹੀਂ ਕਰੇ।
ਮੈਂ ਕਿਹਾ ਹਾਂ ਆਪਾਂ ਸਕੂਲੇ ਚੱਲੇ ਆ। ਕਹਿੰਦਾ ਸਕੂਲੇ ਮੈਂ ਨਹੀਂ ਜਾਣਾ ਸਕੂਲੇ ਕਹਿੰਦਾ।
ਹਾਂਜੀ ਗਾਇਜ਼, ਅਸੀਂ ਆ ਚੁੱਕੇ ਸੀ ਜੀ ਪਿੰਡ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੀ ਕਰੀਏ?
ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਚਲੋ ਵਧੀਆ।
ਬਸ ਬੈਠੇ ਹੋਏ ਆ ਅਸੀਂ। ਹਾਂਜੀ, ਤੇ ਇੱਧਰ ਮੰਮਾ ਹੁਣੀ।
ਬਾਂਡੇ ਚੱਲੇ ਬਾਂਡੇ।
ਹਾਂਜੀ, ਅਸੀਂ ਅੱਜ ਬਾਂਡੇ ਚੱਲੇ ਆ।
ਕੀ ਹੋਇਆ?
ਆਹ ਇੱਧਰ ਸਨਵੀਰ।
ਮਾਮਾ ਆਇਆ।
ਨਹੀਂ, ਲਾਈਟ ਹੀ ਹੈ ਨਹੀਂ ਭਾਜੀ।
ਲਾਈਟ ਹੈ ਨੀ ਗੀ। ਲਾਈਟ ਹੁੰਦੀ ਤਾਂ ਫੇਰ ਭੈਣ ਦਾ ਵਿਹਲੇ ਹੀ ਆ। ਉਹ ਕਿਹੜਾ ਸਾਨੂੰ ਕੋਈ ਕੰਮ ਹੋਵੇ, 8 ਵਜੇ 9 ਵਜੇ ਪਹੁੰਚ ਗਏ।
ਯੈਸ, ਅਸੀਂ ਭਾਵੇਂ 8-9 ਵਜੇ ਪਹੁੰਚੀਏ।
ਸਾਮ ਜਦੋਂ ਚੀਜ਼ਾਂ
ਕਿੱਥੇ ਜਾਂਦਾ ਬੈਗ ਲਾ ਲਈਏ
ਕਿੰਨੇ ਲੈ ਕੇ ਦਿੱਤੀਆਂ?
ਚਾਚੂ ਹੈ।
ਫੇਰ।
ਚਾਚੂ ਨਹੀਂ ਆ ਪੁੱਤ, ਤਾਊ ਆ।
ਤਾਊ ਕਿਵੇਂ
ਹਾਂਜੀ, ਕੋ ਤਾਊ ਜੀ
ਤਾਂ ਮੈਂ ਤਾਂ ਆਪ ਨੂੰ ਕੱਲ
ਤਾਊ ਜੀ?
thank you so much ਜੀ।
ਗਿਆ ਤੁਹਾਨੂੰ ਇਹਨਾਂ ਨੇ ਬੁੱਕ ਕਰਾਇਆ ਸੀ ਸਾਡਾ ਅੱਜ
ਚਾਚੂ ਜੀ।
ਗਾਇਜ਼, ਮੈਂ ਆਪਣੀਆਂ ਦੇ ਲੋ ਪਾਵਰ ਬੈਂਕ ਮਾਰਨਿੰਗ ਚਾਰਜ ਲਗਾ ਲੈਣੀ ਆ, ਤੇ ਇਹਦੀ ਮਤਲਬ ਪਾਵਰ ਹੈਲਥ ਬਹੁਤ ਜ਼ਿਆਦਾ ਮਤਲਬ ਘੱਟ ਆ ਹਨਾ, ਤੇ ਇਹਦੀ ਪਾਵਰ ਹੈਲਥ ਬਹੁਤ ਜ਼ਿਆਦਾ ਘੱਟ ਆ।
ਉਹਨੇ ਕਰਾਇਆ ਅੱਜ ਸਾਡਾ, ਸਾਡੇ ਵਾਸਤੇ ਉਹਨੇ ਅੱਜ ਬੁੱਕ ਕਰਾਇਆ।
ਇੱਧਰ ਮੰਮੀ ਦੇਖੋ ਸਨਵੀਰ ਨਾਲ ਖੇਡਦੇ ਪਏ ਆ, ਤੇ ਇੱਧਰ ਇਹ ਬਾਹਰ ਖੜੇ ਹੋਏ ਨੇ, ਭਾਜੀ ਉਹਨਾਂ ਦੇ ਨਾਲ ਗੱਲਾਂ ਬਾਤਾਂ ਮਾਰਦੇ ਪਏ ਆ। ਤਾਂ ਮਨਵੀਰ ਨੇ ਤਾਂ ਮੈਨੂੰ ਤੰਗ ਕਰੀ ਜਾਣਾ। ਗਾਇਜ਼, ਹੁਣ ਆਪਾਂ ਕਰਨ ਲੱਗੇ ਆ ਜੀ ਵਲੌਗ the and. ਤੇ ਬਿੱਕੂ ਬਾਏ ਬਾਏ ਕਰ ਦੋ ਸਾਰਿਆਂ ਨੂੰ। ਵਿਕਰਮ, ਬਿੱਕੂ ਬਾਏ ਬਾਏ ਕਰ ਦੋ ਸਾਰਿਆਂ ਨੂੰ।
ਬਾਏ ਬਾਏ।
ਮਾਮਾ ਜੀ ਬਾਏ ਬਾਏ ਕਰ ਦੋ।
ਬਾਏ।
ਬਾਏ। ਓਕੇ ਗਾਇਜ਼, ਆਪਾਂ ਮਿਲਦੇ ਹਾਂ ਜੀ ਕੱਲ ਵਾਲੇ ਵਲੌਗ ਦੇ ਵਿੱਚ।
ਬਾਏ। ਟੀ ਮੈਂ ਵੀ ਬਾਏ।
ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਕੀਤਾ ਕਿੱਦਾਂ ਜੀ? ਆ ਦੇਖੋ ਆਪਾਂ ਨੂੰ ਗੋਰੇ ਮਿਲਣ ਆਏ ਆ ਜੀ। ਮੈਂ ਗੋਰੇ ਮਿਲਣ ਆਏ ਮੈਨੂੰ।
ਆਏ ਸਾਡੇ ਭੂਆ ਦੇ ਮੁੰਡੇ ਆ।
ਆ ਭੂਆ ਦੇ ਮੁੰਡੇ ਨਹੀਂ ਮਾਮਾ, ਸੱਚੀ ਮਿਲਣ ਆਏ ਆ।
ਪਰ ਤਾਂ ਇੱਕ ਗੱਲ ਵਾ, ਗੋਰੀਆਂ ਵੀ ਸੋਹਣੀ, ਗੋਰੀਆਂ ਵੀ ਸੋਹਣੀ,
ਹੈ ਗੋਰੀਆਂ ਵੀ ਸੋਹਣੀਆਂ, ਗੋਰੇ ਵੀ ਸੋਹਣੇ, ਸਾਰਾ ਕੁਝ ਸੋਹਣਾ।
ਗੋਰੀਆਂ ਤੇ ਗੋਰੀਆਂ।
ਅਸੀਂ ਕਾਲੇ ਆ, ਅਸੀਂ ਉਹ ਤੇਰੇ ਵਾਲੀ ਦੇਖਣਾ ਉਹਨੇ।
ਉਹ ਐ ਦੇਖਦੀ ਸੀ ਪਤਾ ਨਹੀਂ।
ਆ ਜਾ
ਲੈ ਮਾਮਾ ਦੱਸ, ਅੱਜ ਬੇਸ਼ੱਕ ਦੇ ਨੇ ਕਿਤੇ ਗਏ ਨਹੀਂ ਅਮਰੀਕਾ ਕੈਨੇਡਾ।
ਆ ਜਾ ਆ ਜਾ, ਚਲੀ ਆ ਜਾ, ਭੱਜਾ। ਅਮਰੀਕਾ ਕੈਨੇਡਾ ਜਾਣਾ ਕੀ ਹੁੰਦਾ, ਗੋਰੀਆਂ ਸੈੱਟ ਹੁੰਦੀਆਂ। ਆ ਜਾ। ਲੋ ਵੀ ਆਪਾਂ ਇਹ ਆ ਟਾਂਡੇ ਆਪਣੀ ਗੱਡੀ ਦਾ ਕੰਮ ਕਰਾਉਣਾ। ਕੀ ਰਮਾ ਵੀ ਲੋਹੜੀ ਦਈਏ?
ਥੋੜੀ ਦੇਰ ਭਾਜੀ।
ਉਹ ਸਾਡੇ ਕੋਲ ਖੁੱਲੇ ਪੈਸੇ ਹੈ ਨਹੀਂ ਕੋਲ ਹੈਗੇ, 5-7 ਰੁਪਏ ਦੇ ਦੇ ਕੁੜੀ ਨੂੰ। ਦੇ ਦੇ 10 ਰੁਪਏ, 30 ਤੇ ਨਹੀਂ ਆ, ਦੇ ਦੇ ਹੈਗੇ ਆ।
ਜੀ ਤੇ ਹਾਂ।
ਮੈਂ ਤੈਨੂੰ, ਮੇਰੇ ਤੋਂ ਹੈ ਨਹੀਂ, ਮੈਂ ਫੜਾ ਦੇਣੇ। ਹਾਂਜੀ, ਜਿੰਨਾ ਨਾ 2 ਮਿੰਟ। ਲੋ ਵੀ ਲੋਹੜੀ ਮੰਗਦੀ ਕੁੜੀ। ਲੋਹੜੀ ਦਾ ਗਾਣਾ ਸੁਣਾ ਦੇ, ਇੱਧਰ ਆ ਕੇ ਆ ਜਾ। ਗਾ ਫੇਰ ਰਹਿਣ ਦੇਵੇ, ਜਿਹੜਾ ਗਾਣਾ ਸੁਣੂ ਉਹਨੂੰ ਪੈਸੇ ਮਿਲਣੇ। ਆਜੋ ਆਜੋ।
ਲੋਹੜੀ ਦੀ ਲੋਹੜੀ ਕੱਟੇ ਦੀ ਪੂਛ
ਮਰੋੜੀ ਕੱਟਾ ਗਿਆ ਨਾ 8 ਦੇ ਰੁਪਿਆ 60।
60 ਜਾਂ ਲੱਖ? ਉਹ ਪੈਸੇ ਪਾੜਤੇ ਉਹਨਾਂ ਨੇ।
ਆ ਜਾ ਭਰਾ।
ਭਾਜੀ ਜਦੋਂ ਮੈਂ ਮੰਗਿਆ ਸੌ ਖੋ ਕੇ ਲੈ ਗਈ।
ਗੂਗਲ ਪੇ ਦਾ
ਨਹੀਂ, ਗੂਗਲ ਪੇ ਨਹੀਂ ਹੈਗਾ ਭਾਜੀ।
ਤਾਂ ਹੈਗੇ ਤਾਂ ਤੁਹਾਡੀਆਂ ਸਹੇਲੀਆਂ ਆ ਉਹ।
ਨਹੀਂ, ਉਹਨੇ ਗਾਇਆ, ਉਹ ਮੰਗਣ ਲੱਗ ਪਈ।
ਵੇ ਲੋਹੜੀ ਤੇਰੀ ਜੀਵੇ ਜੋੜੀ, ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਨਾ ਦੇ ਰੁਪਿਆ 60।
ਉਹ ਤੋਂ ਲੈ ਲੈ 10 ਰੁਪਏ, ਉਹਨੇ ਫੜ ਲਏ, ਉਹਨੂੰ ਫੜ ਕੇ ਦੇ। ਤੈਨੂੰ ਉਹ ਦੇ ਦੇ ਕੁੜੀ ਨੂੰ ਪੈਸੇ, ਇਹਨੂੰ ਦਿੱਤੇ ਨਹੀਂ ਇਹਨੇ ਵੀ ਦੇ ਦੇ ਕੁੜੀ ਨੂੰ। ਚੱਲ ਤੈਨੂੰ ਹੋਰ ਦੇ ਦਿੰਦੇ ਤੈਨੂੰ। ਲੈ ਲਾ, ਫੜ ਲਾ
ਭਾਜੀ ਗਾਣਾ ਸੀਗਾ
ਦੇ ਦੇ ਭਾਜੀ, ਉਹਨੇ ਦੇਣਾ ਹੀ, ਮੈਂ ਤੁਹਾਡੇ ਤੋਂ ਮੰਗਿਆ ਸੀ, ਤੁਸੀਂ ਉਹਨਾਂ ਨੂੰ ਦੇ ਦਿੱਤੇ। ਏਦਾਂ ਥੋੜੀ ਹੁੰਦੀ ਹੈ, ਏਦਾਂ
ਯਾਰ, ਇਹਨੇ ਮੰਗਿਆ ਹੀ ਕੁੜੀ।
ਗਾਣਾ ਸਾਨੂੰ ਗਾਇਆ ਸੀ, ਉਹਨੂੰ ਬਾਹਰ ਤੋਂ ਪੈਸੇ ਫੜਾ।
ਥੋੜੀ ਹੁੰਦੀ ਭਾਜੀ। ਗਾਣਾ ਅਸੀਂ ਗਾਉਂਦੇ ਸੀ ਉਹਨਾਂ, ਤੁਸੀਂ ਅੱਧੀ ਫੜਾਤੇ, ਆਪਾਂ ਪਹਿਲਾਂ ਮੰਗਦੇ ਪਏ ਸੀ।
ਐਡੀ ਵੱਡੀ ਹੋ ਗਈ ਤੂੰ ਵੀ ਐਡੀ ਵੱਡੀ ਹੋ ਗਈ।
ਚੱਲ ਤੂੰ ਗਾਣਾ ਗਾ, ਤੈਨੂੰ ਦਿੰਦਾ। ਚੱਲ
ਲੋਹੜੀ ਵੇ ਲੋਹੜੀ ਕੜੇ ਲੋਹੜੀ ਤੇਰੀ ਜੀਵੇ ਜੋੜੀ, ਕੱਟਣ ਪੂਛ ਮਰੋੜੀ, ਕੱਟਾ ਗਿਆ ਨਾ 8 ਦੇ ਰੁਪਿਆ 60, ਛਕਣ ਲੱਗਿਆ ਕਿ ਉਹ ਹੋ ਗਿਆ ਪੂਰਾ ਸੌ ਤੇ
ਚੱਲਦੇ ਫਿਰ। ਲੋਹੜੀ ਵੇ ਲੋਹੜੀ ਤੇਰੀ ਜਿਵੇਂ ਜੋੜੀ, ਕੱਟ ਤੇ ਪੁੱਛ ਮਰੋੜੀ, ਕੱਟਾ ਕਹਿੰਦਾ 8 ਦੇ ਰੁਪਿਆ 60, ਛੱਲ ਕੇ ਘਿਓ ਗਿਆ ਪੂਰਾ 100।
ਅੱਗੇ
ਅੰਦਰ ਬੱਟੇ ਨਾ ਖੜਕਾਈ।
ਮੈਂ ਕਿਹਾ ਸਾਨੂੰ ਦੂਰੋਂ ਨਾ ਬੁਲਾਈ, ਸਾਡੇ ਛਿੱਤਰ ਨਾ ਪਵਾਈ, ਸਾਡੇ ਬੱਟੇ ਨਾ ਲਵਾਈ। ਦੇ ਦੇ ਇਹਨੂੰ 10 ਰੁਪਏ, ਇਹਨੂੰ ਦੇ ਦੇ, ਇਹਨੂੰ ਦੇ, ਇਹਨੂੰ ਦੇ ਦੇ।
ਮੈਂ ਵੀ ਮੰਗ ਰਹੀ ਸੀ।
ਯਾਰ ਤੁਸੀਂ ਪੰਜ ਜਾਣੀਆਂ ਆ, ਮੇਰੇ ਤੋਂ ਤੁਸੀਂ ਮੇਰੀ ਗੱਲ ਤਾਂ ਸੁਣੋ, ਤੁਸੀਂ ਕਿੱਥੇ ਖੜੀਆਂ ਇਹ ਦੱਸੋ
ਭਾਜੀ, ਮੈਨੂੰ ਦੇ ਪਹਿਲਾਂ ਉਹਨਾਂ ਤੁਸੀਂ ਦਿੱਤਾ ਪਹਿਲਾਂ ਮੈਂ ਮੰਗ।
ਤੁਸੀਂ ਵੀ ਨਹੀਂ ਕਬਜ਼ਾ ਲੈਣਾ ਆ ਤੁਸੀਂ ਮੇਰੇ ਤਾਂ।
ਮੈਨੂੰ। ਇਹ ਦੱਸੋ ਤੁਸੀਂ ਖੜੀਆਂ ਕਿੱਥੇ ਇਹ ਦੱਸੋ, ਮਤਲਬ ਕਿੱਥੇ ਹੋਣਾ ਤੁਸੀਂ ਜੇ ਵਾਪਸੀ ਮੈਂ ਇੱਥੇ ਆ, ਮੈਂ ਦੁਕਾਨ ਤੇ ਚੱਲਾਂ ਮਾੜੀ ਜੀ। ਇੱਥੇ ਹੀ ਆ ਤੁਸੀਂ? ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜੀ ਉਹਨੂੰ ਤਾਂ ਮਿਲ ਗਏ, ਉਹ ਤਾਂ ਸਾਈਡ ਤੇ ਖੜ ਗਈ, ਕਿੰਨੀ ਤੇਜ਼ ਆ ਉਹਦੇ ਕੁੜੀ, ਬਹੁਤ ਤੇਜ਼ ਆ ਉਹ। ਚਲੋ ਛੱਡੋ ਉਹਨੂੰ, ਉਹਨੂੰ ਦੇਤੇ ਆ। ਪਾਪਾ ਜੀ ਸਤਿ ਸ੍ਰੀ ਅਕਾਲ, ਲੋਹੜੀ। ਲੈ ਪਾਪੇ ਦੀ ਤਾਂ ਆਕੜ ਹੀ ਨਹੀਂ ਮਾਣ, ਪਾਪੇ ਦੀ ਆਕੜ ਹੀ ਨਹੀਂ ਮਾਣ।
ਦੋ ਜਣੀਆਂ ਹੋਰ ਆ ਗਈਆਂ, ਦੋ ਜਣੀਆਂ।
ਪਾਪਾ ਬੈਂਕ ਚੱਲਾ, ਐਕਸ਼ਨ ਮੰਨਦੇ ਆ। ਹਾਂਜੀ ਗਾਇਸ, ਆਪਾਂ ਆਏ ਆ ਟਾਂਡੇ। ਟਾਂਡਿਓ ਸਾਨੂੰ ਪਾਣੀ ਦੀ ਬੋਤਲ ਲੱਭਣੀ ਬਹੁਤ ਔਖੀ ਹੋਈ ਪਈ ਆ।
ਨਹੀਂ ਮਿਲ ਪਾਣੀ ਦੀ ਬੋਤਲ ਕਿੱਧਰ ਚੱਲਦੀ?
ਪਾਣੀ ਦੀ ਬੋਤਲ ਅਸੀਂ ਲੱਭਦੇ ਪਏ ਆ ਤੇ ਦੁਕਾਨ
ਓਏ ਗੋਲ ਗੱਪੇ ਖਾਣੇ ਖਾਣ ਚੱਲ।
ਨਹੀਂ ਨਹੀਂ, ਉਹ ਹੈ ਪਾਣੀ ਦੀ ਬੋਤਲ, ਪਾਣੀ ਦੀ ਬੋਤਲ ਉਹ ਕੈਫੇ 'ਚ ਮਿਲ ਜਾਣੀ ਆ ਜਾ।
ਗੋਲ ਗੱਪੇ ਉੱਧਰ ਘੈਂਟ ਕਿਤੇ ਆਇਆ ਦੁਕਾਨ ਹੋਰ।
ਵਧੀਆ ਵਧੀਆ ਮੇਰੀ ਜਾਨ, ਵਧੀਆ, ਬਹੁਤ ਵਧੀਆ। ਲੋ ਵੀ ਬੜੀ ਭੁੱਖ ਲੱਗੀ ਸੀ ਤੇ ਦੋ ਖਾਦੇ ਬਨਾਨਾ ਤੇ ਇੱਕ ਫੜਿਆ ਐਪਲ ਪਾਈਨ ਐਪਲ ਕਹਿੰਦੇ ਇਹਨੂੰ, ਜੋ ਵੀ ਕਹਿੰਦੇ ਆ। ਬਾਕੀ ਆਪਾਂ ਅਮਰੂਦ ਆਪਣੀ ਡਾਈਟ ਵਾਸਤੇ ਲੈ ਲਿਓ। ਮੈਂ ਕੱਲ੍ਹ ਦਾ ਠੀਕ ਨਹੀਂ ਸੀ, ਬਹੁਤ ਜ਼ਿਆਦਾ ਬਿਮਾਰ ਸੀ, ਬਹੁਤ ਜ਼ਿਆਦਾ। 2 ਦਿਨ ਚ ਮੇਰਾ ਇੱਕ ਰਾਤੋਂ ਰਾਤ 2 ਦਿਨਾਂ ਦੇ ਵਿੱਚ ਵਿੱਚ ਮੇਰਾ 2 ਕਿਲੋ weight ਥੱਲੇ ਆ ਗਿਆ। ਮੈਂ ਹੁਣ weight ਫਿਰ ਦੁਬਾਰਾ ਗੇਨ ਕਰਨਾ। ਹੁਣ ਪਹਿਲਾਂ ਵਾਲ ਵੂਲ ਸੈੱਟ ਕਰਾ ਲਵਾਂ ਤੋਂ। ਅੱਜ ਆਪਾਂ ਜਾਣਾ ਸਪੈਸ਼ਲ ਬਹੁਤ ਦੂਰ, ਉਹ ਤੁਹਾਨੂੰ ਮੈਂ ਦੱਸਦਾ ਕਿੱਥੇ ਜਾਣਾ।